ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਆਖਰੀ ਪਿੰਡ ਆ। ਇਹਤੋਂ ਅਗਾਂਹ ਦੋ ਜ਼ਿਲ੍ਹਿਆਂ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਇੱਕ ਪਾਸੇ ਮੋਗੇ ਜ਼ਿਲ੍ਹੇ ਦੀ ਤੇ ਇੱਕ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦੀ। ਮੋਗੇ ਜ਼ਿਲ੍ਹੇ ਦਾ ਮਾਹਲਾ ਕਲਾਂ ਪਿੰਡ ਸ਼ੁਰੂ ਹੋ ਜਾਂਦਾ ਵਾ ਇੱਥੋਂ 5 ਕੁ ਕਿਲੋਮੀਟਰ ਦੀ ਦੂਰੀ ਤੇ, ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਸ਼ੁਰੂ ਹੋ ਜਾਂਦਾ ਵਾ ਮਿੱਤਰੋ ਇੱਥੋਂ 5-4 ਕਿਲੋਮੀਟਰ ਦੀ ਦੂਰੀ ਤੇ। ਇਹ ਜਿਹੜਾ ਪਿੰਡ ਆ, ਇਹ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ। ਝੋਟੀ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਪਹਿਲਣ ਕੱਟੀ, ਪਹਿਲਣ ਬੇਸ਼ੱਕ, ਪਰ ਜਿਹੜਾ ਲੇਵਾ ਵਾ ਉਹ ਤੁਹਾਨੂੰ ਪਹਿਲੇ ਸੂਏ ਦੇ ਵਿੱਚ ਘੱਟ ਮੱਥੇ ਲੱਗਣ ਵਾਲਾ ਲੱਗੂਗਾ। ਇੰਨੇ ਚੰਗੀ ਜਿਹੜੀ ਥੱਲੋਂ ਤਿਆਰੀ ਦੇ ਵਿੱਚ ਆ ਕਰਮਾਂ ਵਾਲੀ। ਬਹੁਤ ਸੋਹਣਾ ਜਿਹੜਾ ਇਹਦੇ ਕਮਾਲ ਦੇ ਜਿਹੜਾ ਬਰੀਕੀਆਂ ਦੇ ਵਿੱਚ ਝੋਟੀ ਤਿਆਰ ਹੁੰਦੀ ਆਉਂਦੀ ਆ। ਸੋਹਣਾ ਦੁੱਧ ਇਹ ਪਹਿਲੇ ਸੂਏ ਦੇ ਵਿੱਚ ਹੀ ਪਾਊਗੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ, ਪਹਿਲਾਂ ਜਾਣਕਾਰੀ ਲੈਂਦੇ ਆ ਆਪਾਂ, ਫਿਰ ਅਗਲੀ ਕਾਰਵਾਈ ਕਰਾਂਗੇ। ਇੱਥੇ ਰੁਕ ਜਾਓ ਵੀਰੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਤੁਸੀਂ ਦੱਸੋ?
ਉੱਚੀ ਬੋਲੀ ਜਾਈਂ ਮਾੜਾ ਜਿਹਾ ਯਾਰ। ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਵਧੀਆ ਭਰਾ। ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ।
ਠੀਕ ਹੈ, ਨਾਮ ਦੱਸੀਏ ਵੀਰੇ ਕੇਰਾਂ ਦੀ।
ਨਾਮ ਜਤਿੰਦਰ ਸਿੰਘ ਬਾਈ।
ਜਤਿੰਦਰ ਸਿੰਘ।
ਹਾਂਜੀ, ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ।
ਠੀਕ ਆ ਜਤਿੰਦਰ ਬਾਈ, ਝੋਟੀ ਜਿਹੜੀ ਇਹ ਸੂਣ ਵਾਲੀ ਆ, ਪਹਿਲਣੀ ਆ ਬਾਈ?
ਹਾਂਜੀ, ਪਹਿਲਣ ਆ ਵੀਰੇ।
ਠੀਕ ਆ, ਤੇ ਕਿੰਨੇ ਦਿਨ ਲੈ ਜੂਗੀ ਜਤਿੰਦਰ ਬਾਈ?
ਦਿਨ ਬਾਈ 14 ਦਿਨ ਪੂਰੇ ਆ ਇਹਦੇ।
14 ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ 8 ਤਰੀਕ ਨੂੰ ਬਣਾ ਰਹੇ ਆ ਹਨਾ, 6 ਦਿਨ ਹਜੇ ਇਹਦੇ ਦਿਨ ਪੂਰੇ ਹੋਣ।
ਹਾਂ, 2 ਦਿਨ ਅੱਗੇ। ਹਾਂਜੀ ਹਾਂਜੀ। ਦਿਨ, ਹਾਂਜੀ ਹਾਂਜੀ।
ਕੀ ਬਾਤ ਆ ਫਿਰ। ਤੇ ਵੱਡੇ ਬਾਈ, ਕੋਈ ਸੀਮਨ ਦਾ ਪਤਾ ਇਹਦੇ ਦਾ ਕਿ ਨਹੀਂ ਯਾਰ?
ਨਹੀਂ, ਸੀਮਨ ਦਾ ਨਹੀਂ ਪਤਾ ਹੈ, ਚੰਗੇ ਰਿਕਾਰਡ ਦਾ ਭਰਾ ਸੀ ਟੀਕਾ ਬਾਬਾ ਜੀ।
ਠੀਕ ਆ ਵੀਰੇ, ਵੀ ਮਤਲਬ ਹੈ ਚੰਗਾ ਸੀਗਾ ਤੇ ਉਸ ਜਿਹੜਾ ਸਟਰਾ ਵਗੈਰਾ ਤੁਸੀਂ ਸਾਂਭਿਆ ਨਹੀਂ ਹਨਾ।
ਹਾਂਜੀ। ਹਾਂ, ਉਹ ਸਾਂਭਿਆ ਨਹੀਂ ਗਿਆ ਬਾਈ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਵੱਡੇ ਬਾਈ ਇਹਦੇ 14 ਤਰੀਕ ਨੂੰ ਜੇ ਦਿਨ ਪੂਰੇ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਵੀ 15-14 ਕਿਲੋ ਸੀ।
15-14 ਕਿਲੋ ਸੀ। ਠੀਕ ਆ ਬਾਈ ਫਿਰ।
ਹਾਂਜੀ
ਤੇ ਯਾਰ ਇਹ ਵੀ ਝੋਟੀ ਤੇਰੀ ਚੰਗਾ ਦੁੱਧ ਦੇ ਦੂਗੀ ਪਹਿਲੇ ਸੂਏ ਦੇ ਵਿੱਚ ਹਨਾ।
ਹਾਂਜੀ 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 ਬਾਈ।
ਤੇ ਕੀ ਰੇਟ ਤੈਅ ਕੀਤਾ ਵੀਰੇ ਆਪਾਂ ਇਹਦਾ?
ਰੇਟ ਬਾਈ ਆਪਾਂ ਮੰਗਣ ਨੂੰ ਜਿੰਨਾ ਮਰਜ਼ੀ ਮੁੱਲ ਕਰਾ ਲਓ, ਆਪਾਂ 1.20 ਦੀ ਆਪਾਂ ਦੇ ਦਾਂਗੇ।
1.20 ਦੀ ਦੇ, ਮਾਣ ਤਾਣ ਇਹਦੇ ਵਿੱਚੋਂ ਥੋੜਾ ਬਹੁਤਾ।
ਮਾਣ ਦਾਨ ਕਰ ਦਾਂਗੇ ਵੀਰੇ ਕੋਈ ਨੀ।
ਤੇ ਵੀਰੇ ਇਹ ਮੰਨ ਲਾ ਜਿਹੜੀ ਉਮਰ ਕਿੰਨੀ ਦੀ ਹੋ ਗਈ ਹੋਊਗੀ ਬਾਈ?
ਉਮਰ ਬਾਈ ਤਕਰੀਬਨ 4 ਕੁ ਸਾਲਾਂ ਦੀ ਨੇੜੇ ਤੇੜੇ ਬਾਈ।
4 ਸਾਲ, 3 ਸਾਲ ਦੀ ਹੋ ਕੇ ਬਣ ਗਈ ਸੀ ਇਹ, ਤੇ 4 ਕੁ ਸਾਲਾਂ ਦੇ ਲਾਗੇ ਤੱਕ ਸੂ ਗਈ।
ਹਾਂ, 3 ਸਾਲ ਦੀ। ਹਾਂ, 3 ਸਾਲ ਦੀ ਬਣ ਗਈ ਸੀ ਬਾਈ।
ਠੀਕ ਆ ਬਾਈ, ਠੀਕ ਆ ਵੀਰੇ। ਕੱਢੀ ਬਾਹਰੋਂ ਤੋਰੀਂ ਵੀਰੇ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਣ ਕੱਟੀ ਆ। ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਮੈਂ ਲੇਵੇ ਦੀ ਬਰੀਕੀ ਵੇਖੋ ਤੁਸੀਂ ਹੁਣ ਹੀ ਕਰਮ ਵਾਲੀ ਨੂੰ ਨਾ ਕਮਾਲ ਦੀ ਤਿਆਰੀ ਦੇ ਵਿੱਚ ਇਹ ਜਿਹੜੀ ਤਿਆਰ ਹੋਈ ਆ ਝੋਟੀ। ਸਿੰਗਾਂ ਦਾ ਡਿਜ਼ਾਈਨ, ਹੁਸਨ ਕਮਾਲ ਦਾ ਵਾ ਝੋਟੀ ਦੇ ਵਿੱਚ, ਬਰੀਕੀ ਬਹੁਤ ਚੰਗੀ ਆ, ਨਿੱਕਾ ਨਿੱਕਾ ਸਿੰਗ ਆ, ਤੁਸੀਂ ਦੇਖ ਸਕਦੇ ਆਪ ਵੀ ਮਿੱਤਰੋ। ਜਿਹੜਾ ਪੁੱਤ ਪਾਸੇ ਜੀ ਲੇਵੇ ਲੂਵੇ ਲੋ ਬਹੁਤ ਖੁੱਲੀ ਡੁੱਲੀ ਜਿਹੜੀ ਇਹ ਕਰਮ ਵਾਲੀ ਤਿਆਰ ਹੋਈ ਹੋਈ ਹੈ ਮਿੱਤਰੋ। ਲੈ ਆ ਵੀਰੇ ਮੋੜ। ਬਹੁਤ ਸੋਹਣਾ ਜਿਹੜਾ ਇਹਨੇ ਤਿਆਰੀ ਕੀਤੀ ਹੋਈ ਹੈ ਕਰਮ ਵਾਲੀ ਨੇ, ਦੇਖ ਸਕਦੇ ਹੋ ਤੁਸੀਂ। ਲੈ ਵੀਰੇ ਇੱਥੇ ਮੋੜ। ਸੋਹਣਾ ਜਿਹੜਾ ਡਿਜ਼ਾਈਨ ਆ ਜਿੰਨਾ ਹੈਗਾ, ਭਲਾਂ ਦੇ ਵਿੱਚ ਆਈ ਹੋਈ ਹੈ ਝੋਟੀ, ਪਰ ਲੇਵੇ ਦੇ ਵਿੱਚ ਨਹੀਂ, ਭਲਾਂ ਦੇ ਵਿੱਚ ਹੈਗੀ। ਲੇਵਾ ਜਿੰਨਾ ਹੈਗਾ ਨਾ ਮਿੱਤਰੋ, ਉਹ ਖਰਾ ਲੇਵਾ, ਦੁੱਧ ਵਾਲਾ ਲੇਵਾ, ਲੋਲਾ ਪੋਲਾ ਲੇਵਾ। ਹਜੇ ਇਹਨੇ 6-7 ਦਿਨ ਹੋਰ ਲੈ ਗਈ ਤੇ ਬਣਦੀ ਨੇ ਰਿਕਾਰਡ ਤੋੜ ਦੇਣੇ ਆ, ਤੁਹਾਨੂੰ ਮੈਂ ਆਪ ਦੱਸ ਦਿੰਦਾ ਇਹ ਗੱਲ, ਕਿਉਂਕਿ ਜਿਹੜੀ ਝੋਟੀ ਦੇ ਵਿੱਚ ਲੇਵੇ ਨੂੰ ਭਲ ਭੋਰਾ ਵੀ ਨਹੀਂ, ਖਰਾ ਲੇਵਾ, ਮਾਸ ਵਾਲਾ ਲੇਵਾ ਜਿੰਨਾ ਹੈਗਾ, ਦੁੱਧ ਵਾਲੇ ਪੱਖ ਵਾਲਾ ਲੇਵਾ ਜਿੰਨਾ ਹੈਗਾ, ਹਜੇ ਭਲਾਂ ਲੇਵੇ ਤੇ ਨਹੀਂ ਪਾਈਆਂ, ਲੱਤਾਂ ਦੇ ਭਲੂਣੇ ਨੇ ਬੇਸ਼ੱਕ ਪਾਈ ਹੋਈ ਹੈ। ਵੀਰੇ ਇਹਨੂੰ ਕਰ ਦਿਓ ਬੜੀ।
ਇਹਦਾ ਲੇਵੇ ਦਾ ਲਿਬਾਸ ਇੱਕ ਵਾਰੀ ਫਿਰ ਵੇਖ ਲਓ ਤੁਸੀਂ ਕਰਮ ਵਾਲੀ ਦਾ ਮਿੱਤਰੋ। ਬਰੀਕੀ ਬਰੂਕੀ, ਸੀਲ ਠੰਡੀ ਬਹੁਤ ਆ, ਜਿਵੇਂ ਮਰਜ਼ੀ ਬਾਈ ਹੁਣੀ ਆਵੇ ਐਂ ਹੱਥ ਹੁੱਥ ਲਾਈ ਜਾਂਦੇ, ਕੋਈ ਪਰਵਾਹ ਨਹੀਂ ਕਰਮ ਵਾਲੀ ਨੂੰ, ਕਿਉਂਕਿ ਭਰਾ ਹੁਣੀ ਵੀ ਜੌਬ ਕਰਦੇ ਆ, ਵੈਸੇ ਤਾਂ ਘੱਟ ਆਉਂਦੇ ਮਈਆਂ ਦੇ ਵਿੱਚ, ਪਰ ਫਿਰ ਵੀ ਇਹਨੂੰ ਕੋਈ ਨਿੰਦ ਵਿਚਾਰ ਨਹੀਂ ਕਰਮ ਵਾਲੀ।
ਠੰਡੀ ਵੀ ਪੂਰੀ ਆ ਜਿਵੇਂ
ਠੀਕ ਹੈ ਵੀਰੇ, ਓਕੇ। ਰੇਟ ਆ ਜਿਹੜਾ ਇਹਦਾ 1,20,000 ਰੁਪਈਆ ਵਾ। ਥਣਾਂ ਦਾ ਗੈਪ ਆ ਜਿਹੜਾ, ਆਪਸੀ ਦੂਰੀ ਆ ਥਣਾਂ ਦੀ, ਉਹ ਗਿੱਠ ਦੇ ਲਾਗੇ ਤਾਗੇ ਕਰਕੇ ਟੌਰਾਂ ਨਾਲ ਪਾਉਂਦੀ ਆ, ਪਿੱਛੋਂ ਵੀ ਤੇ ਅੱਗੋਂ ਵੀ, ਕਿਉਂਕਿ ਅੱਗੋਂ ਤੁਸੀਂ ਪਿੱਛੋਂ ਆ ਵੇਖ ਸਕਦੇ ਹੋ ਤੁਸੀਂ, ਹੁਣ ਮੈਂ ਸਕਰੀਨ ਤੇ ਵਿਖਾ ਦੇਣਾ ਤੁਹਾਨੂੰ। ਲੇਵੇ ਦੇ ਵਿੱਚ ਗੈਪ ਵੇਖੋ ਕਿੱਡਾ ਚੰਗਾ ਹਜੇ। ਹਜੇ ਇਹਨੇ ਦਿਨ ਵੀ ਲੈਣੇ ਆ ਕਰਮ ਵਾਲੀ ਨੇ, ਕਿਉਂਕਿ ਇਹਨੇ ਤਿਆਰੀ ਕਰਦੀ ਨੇ ਸੋਹਣੀ ਤਿਆਰ ਹੋ ਜਾਣਾ। 1,20,000 ਰੁਪਈਆ ਰੇਟ ਆ। ਸੂਆ ਇਹ ਪਹਿਲਾ ਵਾ, ਦਿਨ ਹਜੇ ਇਹਦੇ 14 ਤਰੀਕ ਨੂੰ ਪੂਰੇ ਆ, 8 ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੁੰਦੀ ਪਈ ਆ ਤੇ 6 ਦਿਨ ਇਹਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ, ਤੇ ਜੇ 2-4 ਦਿਨ ਉੱਪਰ ਵੀ ਲੈ ਗਈ ਤੇ ਇਹਨੇ ਰਿਕਾਰਡ ਤੋੜ ਦੇਣੇ ਆ ਲੇਵੇ ਵਾਲੇ ਮਿੱਤਰੋ। ਮੁੱਲ ਦੀ ਜਾਣਕਾਰੀ ਸਾਰੀ ਲੈਤੀ ਆ, ਹੁਣ ਆਪਾਂ ਨੰਬਰ ਲੈ ਲੈਨੇ ਬਾਈ ਤੋਂ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ। ਵੀਰੇ ਨੰਬਰ ਦੇਈ ਵੀਰੇ।
ਮੇਰੇ ਨੰਬਰ 84378 ਜੀ।
843 78, ਹਾਂਜੀ।
78 ਜੀ। 79266।
79266।
ਹਾਂਜੀ ਵੀਰੇ, 79266।
84378 79266, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਹਾਂਜੀ ਵੀਰੇ।
ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ। ਧੰਨਵਾਦ।